ਇਹ 100 ਏਕੜ ਜਿਹੜੀ ਜ਼ਮੀਨ ਹੈ, ਇਹਦੇ ਵਿੱਚ ਸਿਰਫ 5 ਜਾਂ 7 ਕੋਠੀਆਂ ਬਣੀਆਂ ਨੇ ਔਰ ਇਹ ਕੋਠੀਆਂ ਵੀ ਉਹਨਾਂ ਲੋਕਾਂ ਦੀਆਂ ਬਣੀਆਂ ਜਿਹੜੇ ਇੱਥੇ ਨਹੀਂ ਰਹਿੰਦੇ, ਕਿਉਂਕਿ ਬਿਲਕੁਲ ਇਹਦੇ ਨਜ਼ਦੀਕ ਨਾਨਕਸਰ ਇੱਕ ਬਹੁਤ ਵੱਡਾ ਧਾਰਮਿਕ ਸਥਾਨ ਹੈ ਔਰ ਇਹ ਕੋਠੀਆਂ ਉਹਨਾਂ ਲੋਕਾਂ ਨੇ ਲਈਆਂ ਨੇ ਜਿਹੜੇ ਇੱਥੇ ਨਾਨਕਸਰ ਜਦੋਂ ਸਮਾਗਮ ਹੁੰਦਾ ਤਾਂ ਦਿੱਲੀ ਜਾਂ ਦੂਰ ਦੁਰਾਡੇ ਤੋਂ ਇੱਥੇ ਆਉਂਦੇ ਨੇ। ਬਾਕੀ ਸਾਰਾ ਇੱਥੇ ਉਜਾੜ ਬੀਆਬਾਨ ਪਿਆ, ਇੱਥੇ ਅੱਕ ਉੱਗੇ ਹੋਏ ਨੇ, ਇੱਥੇ ਪਹਾੜੀ ਕਿੱਕਰਾਂ ਜਾਂ ਕੰਡੇ ਉੱਗੇ ਹੋਏ ਨੇ। ਸੋ ਇਹਨੂੰ ਇੱਕ ਤਰ੍ਹਾਂ ਦੇ ਨਾਲ ਬੰਜਰ ਭੂਮੀ ਜਿਹੜਾ ਹੈਗਾ ਸਰਕਾਰ ਨੇ ਬਣਾ ਦਿੱਤਾ। ਸੋ ਸਾਡਾ ਸਭ ਤੋਂ ਪਹਿਲਾ ਖਦਸ਼ਾ ਇਹ ਹੈ ਕਿ ਇਹ 100 ਏਕੜ ਦੇ ਵਿੱਚ ਹਜ਼ਾਰਾਂ ਪਲਾਟ ਕੱਟੇ ਹੋਏ ਹੈ। ਇਹਦਾ ਰੇਟ ਉਦੋਂ 8000 ਰੁਪਈਆ ਕੱਢਿਆ ਸੀ ਔਰ ਅੱਜ 10-15 ਸਾਲਾਂ ਬਾਅਦ ਕੋਈ 5000 ਰੁਪਈਏ ਚ ਲੈਣ ਵਾਸਤੇ ਤਿਆਰ ਨਹੀਂ। ਸੋ ਸਰਕਾਰ ਨੇ ਜਿਹੜੀ 25,000 ਏਕੜ ਜ਼ਮੀਨ ਲੈਣੀ ਹੈ, ਉਹਨੂੰ ਵਿਕਸਿਤ ਕਰਨਾ ਹੈ ਔਰ ਉਸ ਤੋਂ ਬਾਅਦ ਕਿਸਾਨ ਨੂੰ ਬਣਦੇ ਹਿੱਸੇ ਦਾ ਚੌਥੇ ਹਿੱਸੇ ਦਾ ਜਾਂ ਪੰਜਵੇਂ ਹਿੱਸੇ ਦਾ ਇੱਕ ਛੋਟਾ ਜਿਹਾ ਟੁਕੜਾ ਦੇਣਾ ਹੈ ਔਰ ਜਦੋਂ ਉਹ ਵਿਕੇਗਾ ਉਸ ਵੇਲੇ ਜਿਹੜਾ ਹੈਗਾ ਉਹਦੇ ਪੈਸਿਆਂ ਦੀ ਪੂਰਤੀ ਹੋਏਗੀ। ਹੁਣ ਸਭ ਤੋਂ ਪਹਿਲਾ ਸਵਾਲ ਇਹ ਹੈ ਕਿ ਸਰਕਾਰ ਕੋਲੇ ਤਨਖਾਹਾਂ ਦੇਣ ਜੋਗੇ ਪੈਸੇ ਨਹੀਂ, ਤਾਂ ਦੋ ਹੀ ਚੀਜ਼ਾਂ ਨੇ, ਜਾਂ ਤਾਂ ਉਹ ਕਾਰਪੋਰੇਟ ਨੂੰ ਇਹ ਜ਼ਮੀਨ ਦੇਵੇਗੀ ਤੇ ਉਹਦੇ ਰਾਹੀਂ ਵਿਕਸਿਤ ਕਰੇਗੀ, ਤੇ ਦੂਜਾ ਤਰੀਕਾ ਹੈ ਉਹ ਬੈਂਕਾਂ ਤੋਂ ਵੱਡਾ ਕਰਜ਼ਾ ਚੁੱਕੇਗੀ, ਜਿਹੜਾ ਕਿ ਪਹਿਲਾਂ ਹੀ ਪੰਜਾਬ ਦੇ ਸਿਰ 4.5 ਲੱਖ ਕਰੋੜ ਦੇ ਲਗਭਗ ਹੋ ਚੁੱਕਿਆ। ਸੋ ਜਿਹੜੇ ਪੀੜਤ ਕਿਸਾਨ ਨੇ ਉਹਨਾਂ ਦਾ ਪਹਿਲਾ ਖਦਸ਼ਾ ਇਹ ਹੈ ਕਿ ਸਾਡੇ ਤੋਂ ਜ਼ਮੀਨ ਲੈ ਲਈ ਜਾਏਗੀ ਪਰ ਸਾਡੀ ਕਮਾਈ ਉਸੇ ਦਿਨ ਬੰਦ ਹੋ ਜਾਏਗੀ, ਕਦੋਂ ਸਾਡੇ ਪਲਾਟ ਵਿਕਣਗੇ ਤੇ ਕਦੋਂ ਲੋਕਾਂ ਨੂੰ ਪੈਸਾ ਮਿਲੇਗਾ। ਦੂਜੀ ਜਿਹੜੀ ਵੱਡੀ ਗੱਲ ਹੈ ਉਹ ਇਹ ਹੈ ਕਿ ਪਿੰਡਾਂ ਦੇ ਵਿੱਚ 40% ਲੋਕਾਂ ਕੋਲੇ ਜ਼ਮੀਨ ਹੈ, ਕਿਸੇ ਕੋਲੇ 5 ਕਨਾਲ ਹੈ, ਕਿਸੇ ਕੋਲੇ ਕਿੱਲਾ ਹੈ, ਕਿਸੇ ਕੋਲੇ 2 ਕਿੱਲੇ ਹੈ, ਕਿਸੇ ਕੋਲੇ 10 ਕਿੱਲੇ ਵੀ ਹੋ ਸਕਦੇ ਆ। ਲੁਧਿਆਣੇ 'ਚ ਬਹੁਤੀਆਂ ਵੱਡੀਆਂ ਜ਼ਮੀਨਾਂ ਨਹੀਂ। ਬਾਕੀ ਦਾ ਜਿਹੜਾ 60% ਪਿੰਡ ਵਸਦਾ ਹੈ, ਜਿਹਦੇ ਵਿੱਚ ਸਾਡੇ ਮਜ਼ਦੂਰ ਭਰਾ ਨੇ, ਬੇਜ਼ਮੀਨੇ ਲੋਕ ਨੇ, ਇਹਦੇ ਤੋਂ ਇਲਾਵਾ ਸਾਡੇ ਮਿਸਤਰੀ ਭਰਾ ਨੇ, ਕਾਰੀਗਰ ਨੇ, ਦਿਹਾੜੀਦਾਰ ਮਜ਼ਦੂਰ ਨੇ, ਉਹ ਲੋਕ ਕੀ ਕਰਨਗੇ ਜਦੋਂ ਖੇਤਾਂ ਦੇ ਵਿੱਚ ਕੰਮ ਖਤਮ ਹੋ ਜਾਏਗਾ ਤੇ ਖੇਤਾਂ ਦੇ ਨਾਲ ਜੁੜੇ ਹੋਏ ਧੰਦਿਆਂ ਵਾਲੇ ਪਿੰਡਾਂ 'ਚ ਰਹਿੰਦੇ ਲੋਕ ਕੀ ਕਰਨਗੇ? ਜਿਹੜੇ ਬੇਜ਼ਮੀਨੇ ਕਿਸਾਨ ਠੇਕੇ ਤੇ ਖੇਤੀ ਲੈ ਕੇ NRIਆਂ ਦੀ ਜ਼ਮੀਨ ਵਾਹੁੰਦੇ ਆ, ਉਹ ਕੀ ਕਰਨਗੇ? ਸੋ ਸਰਕਾਰ ਦੀ ਡਿਊਟੀ ਜਿਹੜੀ ਹੁੰਦੀ ਹੈ, ਇਹ ਵੈਲਫੇਅਰ ਸਟੇਟ ਹੈ, ਲੋਕਾਂ ਨੂੰ ਫੈਸਿਲਿਟੇਟ ਕਰਨ ਦੀ ਹੁੰਦੀ ਹੈ, ਨਾ ਕਿ ਬਿਜ਼ਨਸ ਕਰਨ ਦੀ। ਸੋ ਲੋਕਾਂ ਨੂੰ ਵੱਡਾ ਖਦਸ਼ਾ ਹੈ ਕਿ ਇਹ ਜ਼ਮੀਨਾਂ ਲੈ ਕੇ ਲੋਕਾਂ ਨੂੰ ਉਜਾੜ ਦਿੱਤਾ ਜਾਏਗਾ। ਸੋ ਇਹਨਾਂ ਸਾਰੀਆਂ ਗੱਲਾਂ ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਸ ਤਰ੍ਹਾਂ ਇਹ 100 ਏਕੜ ਜ਼ਮੀਨ ਬੰਜਰ ਕਰ ਦਿੱਤੀ ਗਈ, ਉਸੇ ਤਰ੍ਹਾਂ ਵੱਖ-ਵੱਖ ਸ਼ਹਿਰਾਂ ਦੇ ਵਿੱਚ ਮੰਗੀ ਜਾ ਰਹੀ ਜਿਹੜੀ ਜ਼ਮੀਨ ਹੈ, ਉਹ ਵੀ ਬੰਜਰ ਕਰ ਦਿੱਤੀ ਜਾਏਗੀ। ਸੋ ਖੇਤੀ ਪ੍ਰਧਾਨ ਸੂਬਾ ਹੈ, ਉਪਜਾਊ ਜ਼ਮੀਨਾਂ ਨੂੰ ਲੈ ਕੇ ਲੋਕਾਂ ਦੀ ਜਿਹੜੀ ਮਤਲਬ ਕਮਾਈ ਵੀ ਖਤਮ ਕਰ ਦੇਣੀ। ਉਹ ਕਮਾਈ ਕੇਵਲ ਲੋਕਾਂ ਦੀ ਨਹੀਂ ਹੈ, ਉਹ ਕਮਾਈ ਸੂਬੇ ਦਾ ਰੈਵਨਿਊ ਵੀ ਜਿਹੜਾ ਹੈਗਾ ਇਹਨਾਂ ਫਸਲਾਂ ਦੇ ਵਿੱਚੋਂ ਆਉਂਦਾ ਹੈ। ਸੋ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਇਹ ਜ਼ਮੀਨ ਪਿਛਲੇ 15 ਸਾਲਾਂ ਤੋਂ ਮਤਲਬ ਕਹਿ ਲਓ ਕਿ ਸਟਕ ਕਰਕੇ ਰੱਖ ਦਿੱਤੀ ਗਈ ਹੈ, ਉਸੇ ਤਰ੍ਹਾਂ ਸ਼ਹਿਰਾਂ ਦੇ ਵਿੱਚ ਸਰਕਾਰੀ ਅੰਕੜਿਆਂ ਮੁਤਾਬਕ 14,000 ਗੈਰ ਕਾਨੂੰਨੀ ਕਲੋਨੀਆਂ ਨੇ। ਇਹ ਤੋਂ ਇਲਾਵਾ ਹਜ਼ਾਰਾਂ ਕਲੋਨੀਆਂ ਜਿਹੜੀਆਂ ਨੇ ਉਹ ਸਰਕਾਰ ਦੁਆਰਾ ਮਨਜ਼ੂਰਸ਼ੁਦਾ ਨੇ, ਉਹਨਾਂ ਦੇ ਵਿੱਚ ਅੱਧੋਂ ਜ਼ਿਆਦਾ ਪਲਾਟ ਖਾਲੀ ਪਏ ਨੇ। ਸੋ ਸਰਕਾਰ ਨੇ ਇੱਥੇ ਵਸਾਉਣਾ ਕਿਹਨੂੰ ਹੈ? ਹਰ ਪੰਜਾਬੀ ਕੋਲੇ ਤਾਂ ਘਰ ਹੈ, ਹਰ ਪੰਜਾਬੀ ਦੇ ਸਿਰ ਤੇ ਛੱਤ ਹੈ। ਸੋ ਕੌਣ ਲੋਕ ਨੇ ਜਿਨ੍ਹਾਂ ਦੇ ਲਈ ਇਹ ਲੱਖਾਂ ਪਲਾਟ ਲੈ ਕੇ, ਕਿਉਂਕਿ ਜੇ 25,000 ਏਕੜ ਜ਼ਮੀਨ ਲਈ ਹੈ ਤਾਂ ਉਹਦੇ ਚੋਂ 5 ਪਲਾਟ ਵੀ ਲਾਈਏ ਤਾਂ 1.25 ਲੱਖ ਪਲਾਟ ਤੇ ਬਣੇਗਾ। ਔਰ 1.25 ਲੱਖ ਪਲਾਟ ਦੇ ਵਿੱਚ ਇੱਕ ਘਰ ਦੇ ਬੰਦੇ ਜੇ ਆਪਾਂ 5 ਤੋਂ 6 ਮੈਂਬਰ ਵੀ ਲਾਈਏ ਤਾਂ 7-8 ਲੋਕ ਕਿੱਥੋਂ ਲੈ ਕੇ ਆਉਣੇ ਨੇ? ਸੋ ਲੋਕਾਂ ਦੇ ਖਦਸ਼ੇ ਨੇ, ਲੋਕ ਆਪਦੇ ਪਿੰਡਾਂ ਨੂੰ ਉਜਾੜਨਾ ਨਹੀਂ ਚਾਹੁੰਦੇ, ਉਜੜਨ ਨਹੀਂ ਦੇਣਾ ਚਾਹੁੰਦੇ, ਉਹਦੇ ਖਿਲਾਫ ਗ੍ਰਾਮ ਸਭਾਵਾਂ ਦੇ ਮਤੇ ਪੈ ਰਹੇ ਨੇ। ਸੋ ਕੱਲ ਨੂੰ ਸਰਕਾਰ ਦੇ ਨਾਲ ਪਹਿਲੇ ਗੇੜ ਦੀ ਗੱਲਬਾਤ ਹੈ। ਸੋ ਸਾਨੂੰ ਆਸ ਹੈ ਕਿ ਸਰਕਾਰ ਉਹਦੇ ਵਿੱਚ ਕੋਈ ਚੰਗੀ ਗੱਲ ਕਰੇਗੀ ਔਰ ਉੱਥੇ ਤਕਰੀਬਨ 10 ਤੋਂ 12 ਪਿੰਡਾਂ ਦੇ ਲੋਕ ਜਾਣਗੇ ਔਰ ਹਰ ਪਿੰਡ ਚੋਂ ਇੱਕ ਇੱਕ ਬੰਦਾ ਜਿਹੜਾ ਹੈਗਾ ਉਸ ਮੀਟਿੰਗ ਦੇ ਵਿੱਚ ਬੈਠੇਗਾ। ਸੋ ਲੋਕਾਂ 'ਚ ਵੱਡਾ ਰੋਸ ਹੈ। ਉਸ ਤੋਂ ਬਾਅਦ ਜਿਹੜਾ ਹੈਗਾ ਪੰਜਾਬ ਦੀਆਂ ਬਾਕੀ ਸਾਰੀਆਂ ਜਥੇਬੰਦੀਆਂ ਦੇ ਨਾਲ ਜੋ ਵੀ ਸਰਕਾਰ ਦੀ ਗੱਲਬਾਤ ਹੋਏਗੀ ਉਹ ਜਾ ਕੇ ਦੱਸਾਂਗੇ ਤੇ ਉਸ ਤੋਂ ਬਾਅਦ ਸਾਰਿਆਂ ਦੇ ਨਾਲ ਮਿਲ ਬੈਠ ਕੇ ਜੋ ਵੀ ਅਗਲੀ ਰਣਨੀਤੀ ਹੋਏਗੀ ਉਹ ਘੜੀ ਜਾਏਗੀ। ਬਹੁਤ ਬਹੁਤ ਧੰਨਵਾਦ।